ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ balkaur singh sidhu ਨੇ ਪੰਜਾਬ ਸਰਕਾਰ ਤੇ ਗੰਭੀਰ ਇਲਜ਼ਾਮ ਵੀ ਲਗਾਏ ਸੀ ਤੇ ਨਾਲ ਚੇਤਾਵਨੀ ਵੀ ਦਿੱਤੀ ਸੀ ਕਿ ਮੈਨੂੰ ਚੈਲੰਜ ਨਾ ਕਰੋ ਤੇ ਫਿਰ ਮੈਂ ਜੋ ਕੁਝ ਵੀ ਕਾਨੂੰਨੀ ਕਾਰਵਾਈ ਕਰਨ ਤੋਂ ਭੱਜਦਾ ਨਹੀਂ ਆ, ਪਰ ਸਰਕਾਰ ਦੀ ਆਦਤ ਹੈ ਕਿ ਉਹ ਯੂ ਟਰਨ ਲੈ ਲੈਂਦੀ ਆ। ਅਸਲ ਦੇ ਵਿੱਚ ਸਿੱਧੂ ਪਰਿਵਾਰ ਦੇ ਘਰ ਜਿਹੜਾ ਹਾਲੇ ਤਿੰਨ ਦਿਨ ਤਿੰਨ ਦਿਨ ਦਾ ਹੀ ਬੱਚਾ ਹੋਇਆ, ਉਹਨੂੰ ਲੈ ਕੇ balkaur singh sidhu ਹੋਣਾਂ ਨੇ ਬੀਤੀ ਰਾਤ ਇੱਕ ਢਾਈ ਮਿੰਟ ਦੀ ਇੱਕ ਵੀਡੀਓ ਰਾਹੀਂ ਪੰਜਾਬ ਸਰਕਾਰ ਤੇ ਵੱਡੇ ਇਲਜ਼ਾਮ ਲਗਾਏ ਨੇ, ਦੋਸ਼ ਲਗਾਏ ਨੇ ਕਿ ਉਹਨਾਂ ਕੋਲੋਂ ਜਾਣਕਾਰੀ ਮੰਗੀ ਜਾ ਰਹੀ ਆ, ਮਾਨਸਿਕ ਤੌਰ ਤੇ ਦਰਦ ਦਿੱਤਾ ਜਾ ਰਿਹਾ ਹੈਗਾ, ਮਾਨਸਿਕ ਤੌਰ ਤੇ ਸਤਾਇਆ ਜਾ ਰਿਹਾ ਹੈਗਾ ਕਿ ਤੁਸੀਂ ਇਹ ਬੱਚਾ ਕਿਵੇਂ ਕਨਸੀਵ ਕੀਤਾ ਹੈ, ਤੁਸੀਂ ਇਸ ਤਕਨੀਕ ਦੇ ਨਾਲ ਜਿਹੜੇ ਬਣੇ ਹੋ ਮਾਤਾ ਪਿਤਾ, ਸਾਨੂੰ ਜਾਣਕਾਰੀ ਦਿੱਤੀ ਜਾਵੇ। ਹਾਲਾਂਕਿ ਇਸ ਮਸਲੇ ਦੇ ਵਿੱਚ ਮਾਨਸਾ ਦੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਕੋਈ ਅਜਿਹੀ ਜਾਣਕਾਰੀ ਨਹੀਂ ਮੰਗੀ, ਪਰ ਜਿਹੜੀ ਸਾਡੇ ਕੋਲ ਚਿੱਠੀ ਆਈ, ਜਿਹੜੀ ਤੁਸੀਂ ਸਕਰੀਨ ਤੇ ਦੇਖੋਗੇ, ਅਸੀਂ ਉਹ ਚਿੱਠੀ ਵੀ ਦਿਖਾਵਾਂਗੇ ਤੁਹਾਨੂੰ। ਚੌਦਾਂ ਮਾਰਚ ਨੂੰ ਚਿੱਠੀ ਲਿਖੀ ਗਈ ਆ ਭਾਰਤ ਸਰਕਾਰ ਵੱਲੋਂ ਸੂਬਾ ਸਰਕਾਰ ਨੂੰ, ਮਤਲਬ ਨਰਿੰਦਰ ਮੋਦੀ ਦੀ ਸਰਕਾਰ ਦੇ ਸਿਹਤ ਵਿਭਾਗ ਵੱਲੋਂ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਨੂੰ ਚਿੱਠੀ ਲਿਖੀ ਗਈ ਆ। ਇਹ ਚਿੱਠੀ ਜਿਹੜੇ ਨੇ Director Ministry of Health and Family Welfare, Bharat ਸਰਕਾਰ ਦੇ ਡਾਇਰੈਕਟਰ ਐਸ ਕੇ ਰੰਜਨ ਵੱਲੋਂ ਲਿਖੀ ਗਈ ਆ। ਇਹ ਚਿੱਠੀ ਕਿਹਨੂੰ ਲਿਖੀ ਗਈ ਆ? ਪ੍ਰਿੰਸੀਪਲ ਸੈਕਟਰੀ, ਮਤਲਬ ਪ੍ਰਮੁੱਖ ਸਕੱਤਰ, ਪ੍ਰਬੰਧਕੀ ਸਕੱਤਰ ਸਿਹਤ ਵਿਭਾਗ ਨੂੰ ਚਿੱਠੀ ਲਿਖੀ ਗਈ ਆ। ਪੰਜਾਬ ਸਰਕਾਰ ਇਹ ਵੀ ਲਿਖਿਆ ਕਿ ਰੂਮ ਨੰਬਰ ਤਿੰਨ ਸੌ ਛੱਤੀ ਮਿੰਨੀ ਸੈਕਟਰੀਏਟ। ਇਹਦੇ 'ਚ ਜਿਹੜਾ ਸਬਜੈਕਟ ਲਿਖਿਆ ਗਿਆ, seeking report from Government of Punjab regarding I V F treatment of Shrimati Charan Singh Sidhu in bracket Sidhu Moosewala's mother. ਇਹ ਚਿੱਠੀ ਲਿਖੀ ਗਈ ਆ ਜਿਹੜੀ ਇੰਗਲਿਸ਼ ਦੇ ਵਿੱਚ ਆ। ਉਹਦੇ ਲਿਖਿਆ, "Sir, please refer to the subject mentioned above and in this regard I would like to inform you that this department has come across with the news published by various newspaper on February twenty-seven. In the article, it is uh, mentioned that Punjabi singer Sidhu Moosewala's mother, Shrimati Charan Kaur Sidhu, went to I V F treatment of conceiving a baby via I V F at the age of fifty-eight years. Under the Article twenty-one G one of Assisted Reproductive Technology Regulation Act twenty twenty-one, the age limit prescribed for a woman going under A R T service is between twenty-one to fifty years.
Therefore, you are requested to look into the matter and submit a report to this department of action taken in this case as per A R T Regulation Act twenty twenty-one. S K Ranjan, Director, Bharat ਸਰਕਾਰ ਸਿਹਤ ਅਤੇ ਫੈਮਿਲੀ ਵੈਲਫੇਅਰ ਡਿਪਾਰਟਮੈਂਟ। ਹੁਣ ਸਵਾਲ ਹੈ ਕਿ ਜਿਹੜੇ balkaur singh sidhu ਹੋਣਾਂ ਨੇ ਪੰਜਾਬ ਸਰਕਾਰ ਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੂੰ ਮਾਨਸਿਕ ਤੌਰ ਤੇ ਸਤਾਇਆ ਜਾ ਰਿਹਾ ਹੈਗਾ, ਉਹ ਕੋਈ ਵੀ ਕਾਨੂੰਨੀ ਕਾਰਵਾਈ ਕਰਨ ਤੋਂ ਡਰਦੇ ਨਹੀਂ ਹੈ। ਮੈਂ ਇੱਕ ਸਾਬਕਾ ਸੈਨਿਕ ਹਾਂ, ਦੇਸ਼ ਦੇ ਕਾਨੂੰਨ ਦੀ ਪਾਲਣਾ ਕਰਦਾ, ਲੇਕਿਨ ਸਰਕਾਰ ਦੀ ਆਦਤ ਹੈ ਬਾਅਦ ਚੋਂ ਯੂ ਟਰਨ ਲੈ ਲੈਂਦੇ ਨੇ। ਉਹਨਾਂ ਕਿਹਾ ਕਿ ਸਰਕਾਰ ਇਸ ਵਾਰ ਤਗੜੇ ਹੱਥੀਂ ਆਵੇ ਕਿਉਂਕਿ ਤੁਹਾਡੀ ਆਦਤ ਆ। ਲੇਕਿਨ ਜਿਹੜੀ ਚਿੱਠੀ ਤੁਸੀਂ ਸਾਡੇ ਟੀਵੀ ਸਕਰੀਨ ਤੇ ਦੇਖ ਰਹੇ ਹੋਗੇ, ਆਪਣੀ ਸਕਰੀਨ ਤੇ ਦੇਖ ਰਹੇ ਹੋਗੇ, ਉਹਦੇ 'ਚ ਚੌਦਾਂ ਮਾਰਚ ਵੀਹ ਸੌ ਚੌਵੀ ਨੂੰ ਚਿੱਠੀ ਲਿਖੀ ਗਈ ਆ, ਜਿਹਦੇ 'ਚ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਕੋਲੋਂ ਜਾਣਕਾਰੀ ਮੰਗੀ ਹੈ ਕਿ ਜਿਹੜੀ ਸ਼੍ਰੀਮਤੀ charan kaur sidhu, ਹਾਲਾਂਕਿ ਉਹਦੇ ਵਿੱਚ ਸ਼੍ਰੀਮਤੀ ਚਰਨ ਸਿੰਘ ਲਿਖਿਆ ਚਿੱਠੀ ਦੇ ਵਿੱਚ, ਸਿੱਧੂ ਮੂਸੇਵਾਲਾ ਦੀ ਮਾਤਾ, ਉਹਨਾਂ ਦੇ ਰਿਗਾਰਡਿੰਗ ਜਿਹੜੀ ਆ ਆਈ ਵੀ ਐਫ ਨੂੰ ਲੈ ਕੇ ਜਿਹੜਾ ਟਰੀਟਮੈਂਟ ਹੋਇਆ, ਪੰਜਾਬ ਸਰਕਾਰ ਕੋਲੋਂ ਜਾਣਕਾਰੀ ਮੰਗੀ ਗਈ ਆ। ਉਹਦੇ ਜ਼ਿਕਰ ਕੀਤਾ ਗਿਆ ਕਿ ਵੱਖ-ਵੱਖ ਅਖਬਾਰਾਂ ਜਿਹੜੀ ਸਤਾਈ ਫਰਵਰੀ ਵੀਹ ਸੌ ਤੇਈ ਨੂੰ ਪਬਲਿਸ਼ ਹੋਈ ਆ, ਉਹਦੇ 'ਚ ਨਿਊਜ਼ ਆਈਟਮ ਲੱਗੀ, ਖਬਰ ਪ੍ਰਕਾਸ਼ਿਤ ਹੋਈ ਆ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਮਾਤਾ ਸ਼੍ਰੀਮਤੀ charan kaur sidhu ਨੇ ਆਈ ਵੀ ਐਫ ਟਰੀਟਮੈਂਟ ਰਾਹੀਂ ਇੱਕ ਬੱਚੇ ਨੂੰ ਜਨਮ ਦਿੱਤਾ ਹੈ, ਜਿਹੜੀ ਕਿ ਉਹਨਾਂ ਦੀ ਮਾਤਾ charan kaur sidhu ਦੀ ਜਿਹੜੀ ਏਜ ਆ ਉਹ ਅਠਵੰਜਾ ਸਾਲ ਆ। ਇਸ ਮੁਤਾਬਕ ਪੰਜਾਬ ਸਰਕਾਰ ਕੋਲੋਂ ਜਾਣਕਾਰੀ ਮੰਗੀ ਗਈ ਆ। ਉਹਨਾਂ ਨੇ ਜ਼ਿਕਰ ਕੀਤਾ ਕਿ ਜਿਹੜਾ Assisted Reproductive Technology Regulation Act ਵੀਹ ਸੌ ਇੱਕੀ ਦੀ ਸੈਕਸ਼ਨ ਇੱਕੀ ਜੀ ਤੇ ਇੱਕੀ ਇੱਕ ਆ, ਉਹਦੇ ਮੁਤਾਬਕ ਅਗਰ ਕਿਸੇ ਭਾਰਤੀ ਨਾਰੀ ਨੇ ਆਈ ਵੀ ਐਫ ਰਾਹੀਂ ਬੇਬੀ ਕਨਸੀਵ ਕਰਨਾ ਵਾ ਤੇ ਭਾਰਤ ਦੇ ਵਿੱਚ ਏ ਆਰ ਟੀ ਮੁਤਾਬਕ ਉਮਰ ਇੱਕੀ ਤੋਂ ਪੰਜਾਹ ਸਾਲ ਹੋਣੀ ਚਾਹੀਦੀ ਆ। ਇਹ ਉਹਨਾਂ ਨੇ ਆਰਟੀ ਜਿਹੜਾ ਕਾਨੂੰਨ ਆ ਵੀਹ ਸੌ ਇੱਕੀ ਚ ਬਣਿਆ, ਉਹਦਾ ਹਵਾਲਾ ਦਿੱਤਾ। ਤੀਜਾ ਉਹਨਾਂ ਨੇ ਕਿਹਾ ਕਿ ਇਸ ਮਸਲੇ ਦੇ ਵਿੱਚ ਜਿਹੜੇ ਰੈਗੂਲੇਸ਼ਨ ਐਕਟ ਆ, ਜਿਹੜਾ ਏ ਆਰ ਟੀ ਜਿਹਨੂੰ Assisted Reproductive Technology Regulation Act ਵੀਹ ਸੌ ਇੱਕੀ ਦੇ ਤਹਿਤ ਉਹਨਾਂ ਨੇ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਕੋਲੋਂ ਰਿਪੋਰਟ ਮੰਗੀ ਆ। ਐਸ ਕੇ ਰੰਜਨ ਜਿਹੜੇ ਡਾਇਰੈਕਟਰ ਨੇ Ministry of Health and Welfare Bharat ਸਰਕਾਰ ਵੱਲੋਂ। ਹੁਣ ਇਸ ਮਸਲੇ ਦੇ ਵਿੱਚ ਜਿਹੜੀ ਰਾਤ ਸੁਨੇਹਾ ਦਿੱਤਾ balkaur singh sidhu ਹੋਣਾਂ ਨੇ ਕਿ ਪੰਜਾਬ ਸਰਕਾਰ ਦੇ ਸਲਾਹਕਾਰ ਉਹਨਾਂ ਨੂੰ ਮਾਨਸਿਕ ਪੀੜਾ ਜਾਂ ਮਾਨਸਿਕ ਤੌਰ ਤੇ ਸਤਾ ਰਹੇ ਨੇ। ਉਹਨਾਂ ਨੇ ਮੁੱਖ ਮੰਤਰੀ bhagwant mann ਨੂੰ ਵੀ ਅਪੀਲ ਕੀਤੀ ਆ ਕਿ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਸਮਝਾਇਆ ਜਾਵੇ, ਪਰ ਇਸ ਵਾਰ ਜੇ ਸਰਕਾਰ ਨੇ ਕੁਝ ਕਰਨਾ ਤੇ ਪੱਕੀ ਪੈਰੀਂ ਆਇਓ।
ਮੈਂ ਵੀ ਬਿਲਕੁਲ ਤਿਆਰ ਹਾਂ, ਮੈਂ ਪਹਿਲਾਂ ਹੀ ਬਹੁਤ ਦੁਖੀ ਹਾਂ, ਪਰ ਮੇਰੇ ਘਰ ਬੱਚੇ ਨੇ ਦੁਬਾਰਾ ਜਨਮ ਦਿੱਤਾ ਹੈਗਾ। ਮੈਂ ਲੋਕਾਂ ਦਾ, ਰੱਬ ਦਾ ਸ਼ੁਕਰਗੁਜ਼ਾਰ ਹਾਂ, ਪਰ ਸਰਕਾਰ ਉਹਨਾਂ ਨੂੰ ਮਾਨਸਿਕ ਪੀੜਾ ਦੇ ਰਹੀ ਹੈ। ਹੁਣ ਇਸ ਮਸਲੇ ਦੇ ਵਿੱਚ ਬਹੁਤ ਸਾਰੀਆਂ ਅਖਬਾਰਾਂ ਦੇ ਵਿੱਚ ਰਾਤ ਦੀਆਂ ਖਬਰਾਂ ਛਪੀਆਂ ਨੇ, ਲੇਕਿਨ ਇੰਡੀਅਨ ਐਕਸਪ੍ਰੈਸ ਵੱਲੋਂ ਮਾਨਸਾ, ਕਿਉਂਕਿ ਮਾਨਸਾ ਦੇ ਜ਼ਿਲ੍ਹੇ ਦੇ ਪਿੰਡ ਹੀ ਆਂਦਾ ਵਾ ਮੂਸਾ ਪਿੰਡ, ਉੱਥੋਂ ਦੇ ਡਿਪਟੀ ਕਮਿਸ਼ਨਰ ਪਰਮਵੀਰ ਸਿੰਘ ਹੋਣਾ ਦੇ ਨਾਲ ਇੰਡੀਅਨ ਐਕਸਪ੍ਰੈਸ ਨੇ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਅਜਿਹੀ ਕੋਈ ਵੀ ਜਾਣਕਾਰੀ ਉਹਨਾਂ ਕੋਲੋਂ ਮੰਗੀ ਹੀ ਨਹੀਂ ਤੇ ਨਾ ਹੀ ਪਰਿਵਾਰ ਦੇ ਨਾਲ ਸੰਪਰਕ ਕੀਤਾ ਗਿਆ। ਹਾਲਾਂਕਿ ਜਿਹੜਾ ਬੇਬੀ ਜਿੱਥੇ ਜਨਮ ਲਿਆ, ਛੋਟਾ ਸਿੱਧੂ ਮੂਸੇਵਾਲਾ ਕਹਿ ਦਿਓ ਜਾਂ ਸ਼ੁਭਦੀਪ ਸਿੰਘ ਕਹਿ ਲਓ, ਉਹ ਬਠਿੰਡਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਰਿਹਾ। ਲੇਕਿਨ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ, ਖਾਸ ਕਰਕੇ ਮੁੱਖ ਮੰਤਰੀ bhagwant mann ਵੱਲੋਂ, ਖਾਸ ਕਰਕੇ ਮੁੱਖ ਮੰਤਰੀ bhagwant mann ਦੇ ਉਹਨਾਂ ਸਲਾਹਕਾਰਾਂ ਵੱਲੋਂ ਜਿਨ੍ਹਾਂ ਤੇ ਇਲਜ਼ਾਮ ਲਗਾਏ ਗਏ ਨੇ balkaur singh sidhu ਸਾਹਿਬ ਵੱਲੋਂ, ਉਹਨਾਂ ਵੱਲੋਂ ਕੋਈ ਵੀ ਹਾਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ। ਲੇਕਿਨ ਜਿਹੜੀ ਚਿੱਠੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਲਾਜ਼ਮੀ ਤੌਰ ਤੇ ਪੰਜਾਬ ਸਰਕਾਰ ਨੇ ਉਸ ਚਿੱਠੀ ਦਾ ਹਵਾਲਾ ਦਿੰਦੇ ਹੋਇਆਂ balkaur singh sidhu ਦੇ ਨਾਲ ਗੱਲਬਾਤ ਕੀਤੀ ਹੋਣੀ ਆ। ਹਾਲਾਂਕਿ balkaur singh sidhu ਸਾਹਿਬ ਹੋਣਾ ਨੂੰ ਚਾਹੀਦਾ ਕਿ ਉਹਨਾਂ ਸਲਾਹਕਾਰਾਂ ਦੇ ਵੀ ਨਾਮ ਦੱਸਣੇ ਚਾਹੀਦੇ ਨੇ ਜਿਨ੍ਹਾਂ ਨੇ ਟੈਲੀਫੋਨ ਕੀਤਾ ਹੈਗਾ। ਪਰ ਉਹ ਸਵਾਲ ਹੈ ਕਿ ਹਾਲੇ ਤੱਕ ਪੰਜਾਬ ਸਰਕਾਰ ਵੱਲੋਂ ਆਫੀਸ਼ੀਅਲੀ ਤੌਰ ਤੇ ਕੋਈ ਇੱਦਾਂ ਦਾ ਸਪਸ਼ਟੀਕਰਨ ਨਹੀਂ ਆਇਆ। balkaur singh sidhu ਹੋਣੀ ਪਿਛਲੇ ਕਰੀਬ ਦੋ ਸਾਲ ਤੋਂ ਜ਼ਿਆਦਾ ਵਕਬਾ ਹੋ ਚੁੱਕਾ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਉਹ ਤੜਫ ਰਹੇ ਨੇ, ਪਰ ਇਸੇ ਦੌਰਾਨ ਉਹਨਾਂ ਦੇ ਘਰ ਬੇਬੀ ਹੁੰਦਾ, ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ, ਲੇਕਿਨ ਇਨਸਾਫ ਵਾਸਤੇ ਉਹਨਾਂ ਦੀ ਜਿਹੜੀ ਲੜਾਈ ਆ ਉਹ ਜਾਰੀ ਰਹੇਗੀ। ਪਰ ਜਿਹੜੇ ਆ ਹੁਣ ਗੰਭੀਰ ਦੋਸ਼ ਲਗਾਏ ਨੇ ਸਰਕਾਰ ਤੇ, ਇਹਦੇ ਵਿੱਚ ਸੱਚਾਈ ਕੀ ਹੈ, ਪੰਜਾਬ ਸਰਕਾਰ ਨੂੰ ਸਪਸ਼ਟ ਕਰਨਾ ਚਾਹੀਦਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।